ਹਿਮਾਚਲ ਪ੍ਰਦੇਸ਼ ਦੇ ਉਦਯੋਗਿਕ ਖੇਤਰ ਨਾਲਾਗੜ੍ਹ ਦੇ ਵਿੱਚ ਪੁਲਿਸ ਨੇ ਇੱਕ ਵੇਸ਼ਵਾ ਗਮਨੀ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਨਾਲਾਗੜ੍ਹ ਦੇ ਸੈਣੀ ਮਾਜਰਾ ਦੇ ਵਿੱਚ ਹੋਟਲ ਭੁਪਿੰਦਰ ਤੋਂ ਪੰਜਾਬ, ਹਰਿਆਣਾ ਅਤੇ ਯੂਪੀ ਦੀਆਂ 7 ਕੁੜੀਆਂ ਨੂੰ ਛੁਡਵਾਇਆ ਹੈ। ਪੁਲਿਸ ਨੇ ਇੱਕ ਹੋਟਲ ਕਰਮਚਾਰੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦੋਂ ਕਿ ਹੋਟਲ ਸੰਚਾਲਕ ਅਜੇ ਵੀ ਫਰਾਰ ਹੈ। ਪੁਲਿਸ ਨੇ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਹੈ। ਵੇਸ਼ਵਾ ਗਮਨੀ ਦੀ ਸੂਚਨਾ ਮਿਲਣ ਤੋਂ ਬਾਅਦ ਸਟੇਸ਼ਨ ਇੰਚਾਰਜ ਰਾਕੇਸ਼ ਰਾਏ ਦੀ ਅਗਵਾਈ ਹੇਠ ਇੱਕ ਪੁਲਿਸ ਟੀਮ ਭੁਪਿੰਦਰ ਹੋਟਲ ਪਹੁੰਚੀ ਤੇ ਇੱਕ ਵਿਅਕਤੀ ਨੂੰ ਨਕਲੀ ਗਾਹਕ ਬਣਾ ਕੇ ਹੋਟਲ ਭੇਜਿਆ ਗਿਆ। ਇਸ ਦੌਰਾਨ ਹੋਟਲ ਵਿੱਚ ਚੱਲ ਰਹੇ ਇਸ ਕਾਰੋਬਾਰ ਦਾ ਪਰਦਾਫਾਸ਼ ਹੋਇਆ। ਪੁਲਿਸ ਅਨੁਸਾਰ ਇਹ ਹੋਟਲ ਗਫੂਰ ਮੁਹੰਮਦ ਅਤੇ ਖਲੀਲ ਮੁਹੰਮਦ ਚਲਾ ਰਹੇ ਸਨ। ਇਹ ਦੋਵੇਂ ਨਾਲਾਗੜ੍ਹ ਦੇ ਮੰਜੋਲੀ ਦੇ ਰਹਿਣ ਵਾਲੇ ਹਨ। ਨਾਲਾਗੜ੍ਹ ਦਾ ਰਹਿਣ ਵਾਲਾ ਅਤੇ ਇਸ ਹੋਟਲ ਦੇ ਵਿੱਚ ਕੰਮ ਕਰਨ ਵਾਲਾ ਗੋਪਾਲ ਜੋ ਹੈ ਗਾਹਕਾਂ ਤੋਂ ਪੈਸੇ ਲੈ ਕੇ ਕੁੜੀਆਂ ਨੂੰ ਉਹਨਾਂ ਦੇ ਹਵਾਲੇ ਕਰਦਾ ਸੀ। ਪੁਲਿਸ ਨੇ ਗੋਪਾਲ, ਗਫੂਰ ਮੁਹੰਮਦ ਅਤੇ ਖਲੀਲ ਮੁਹੰਮਦ ਵਿਰੁੱਧ ਨਾਲਾਗੜ੍ਹ ਥਾਣੇ ਦੇ ਵਿੱਚ ਅਨੈਤਿਕ ਆਵਾਜਾਈ ਰੋਕਥਾਮ ਐਕਟ ਦੀ ਧਾਰਾ 3 ਅਤੇ 4 ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਹਨਾਂ ਦੇ ਵਿੱਚੋਂ ਗੋਪਾਲ ਨੂੰ ਫੜ ਲਿਆ ਗਿਆ ਹੈ, ਜਦੋਂ ਕਿ ਦੋ ਚਾਲਕ ਜੋ ਹੈ ਉਹ ਭੱਜ ਗਏ ਨੇ। ਪੁਲਿਸ ਹੁਣ ਜਾਂਚ ਕਰ ਰਹੀ ਹੈ ਕਿ ਇਸ ਵਿੱਚ ਹੋਰ ਕੌਣ-ਕੌਣ ਸ਼ਾਮਲ ਹੈ। ਡੀਐਸਪੀ ਭੀਸ਼ਮ ਠਾਕੁਰ ਨੇ ਕਿਹਾ ਹੈ ਕਿ ਮੁਲਜ਼ਮਾਂ ਤੋਂ ਪੁੱਛਗਿੱਛ ਕਰਕੇ ਹੋਰ ਲੋਕਾਂ ਦਾ ਜੋ ਹੈ ਪਤਾ ਲਗਾਇਆ ਜਾ ਰਿਹਾ ਹੈ, ਜਿਨ੍ਹਾਂ ਰਾਹੀਂ ਪੰਜਾਬ, ਹਰਿਆਣਾ ਅਤੇ ਯੂਪੀ ਤੋਂ ਕੁੜੀਆਂ ਨੂੰ ਇੱਥੇ ਲਿਆਇਆ ਗਿਆ ਸੀ। ਫਿਲਹਾਲ ਪੁਲਿਸ ਨੇ ਸਿਰਫ ਇੱਕ ਕਰਮਚਾਰੀ ਨੂੰ ਹੀ ਗ੍ਰਿਫਤਾਰ ਕੀਤਾ ਹੈ। ਫਰਾਰ ਹੋਟਲ ਸੰਚਾਲਕਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਡੀਐਸਪੀ ਨੇ ਕਿਹਾ ਹੈ ਕਿ ਸੰਚਾਲਕਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਉਹਨਾਂ ਤੋਂ ਪੁੱਛਗਿੱਛ ਕਰਨ ਤੇ ਪਤਾ ਲੱਗੇਗਾ ਕਿ ਇਹ ਲੋਕ ਕੁੜੀਆਂ ਨੂੰ ਇੱਥੇ ਕਿਵੇਂ ਲਿਆਉਂਦੇ ਸਨ ਅਤੇ ਉਹਨਾਂ ਨੂੰ ਇਸ ਧੰਦੇ ਦੇ ਵਿੱਚ ਕਿਵੇਂ ਫਸਾਉਂਦੇ ਸਨ। ਛੁਡਾਈਆਂ ਗਈਆਂ ਕੁੜੀਆਂ ਦੇ ਵਿੱਚੋਂ 3 ਜੋ ਹੈ ਉਹ ਪੰਜਾਬ, 2 ਹਰਿਆਣਾ ਅਤੇ 2 ਉੱਤਰ ਪ੍ਰਦੇਸ਼ ਦੀਆਂ ਹਨ। ਸੂਬੇ ਦੇ ਬੰਦੀ, ਬਰੋਟੀਵਾਲਾ ਅਤੇ ਨਾਲਾਗੜ੍ਹ ਦੇ ਉਦਯੋਗਿਕ ਖੇਤਰਾਂ ਦੇ ਵਿੱਚ ਵੇਸ਼ਵਾ ਗਮਨੀ ਦਾ ਕਾਰੋਬਾਰ ਲਗਾਤਾਰ ਵੱਧ ਫੁੱਲ ਰਿਹਾ ਹੈ। ਇੱਥੇ ਦੂਜੇ ਰਾਜਾਂ ਦੀਆਂ ਕੁੜੀਆਂ ਨੂੰ ਇਸ ਕਾਰੋਬਾਰ ਦੇ ਵਿੱਚ ਧੱਕਿਆ ਜਾ ਰਿਹਾ ਹੈ। 24 ਜੁਲਾਈ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਨਾਲਾਗੜ੍ਹ ਦੇ ਨੰਗਲ ਇਲਾਕੇ ਦੇ ਵਿੱਚ ਸਥਿਤ ਇੱਕ ਹੋਟਲ ਤੇ ਛਾਪਾ ਮਾਰਿਆ ਅਤੇ ਵੇਸ਼ਵਾ ਗਮਨੀ ਦੇ ਰੈਕਟ ਦਾ ਜੋ ਹੈ ਪਰਦਾਫਾਸ਼ ਕੀਤਾ। ਪੁਲਿਸ ਨੇ ਇੱਕ ਨਕਲੀ ਗਾਹਕ ਭੇਜ ਕੇ ਜਾਲ ਵਿਛਾਇਆ ਤੇ ਮੌਕੇ ਤੇ 4 ਕੁੜੀਆਂ ਨੂੰ ਇਸ ਤੋਂ ਛੁਡਵਾਇਆ। ਇਸ ਤੋਂ ਬਾਅਦ ਹੁਣ ਇਹ ਕਾਰਵਾਈ ਕੀਤੀ ਗਈ ਹੈ।